ਇੰਡੀਆ ਪੂਰਾ ਕਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ ਹੈ, ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ 19 ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇੱਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਖੰਨਾ ਦੇ ਵਿੱਚ ਨਹੀਂ ਹੈ, ਨਾ ਹੀ ਹੋਣਾ ਚਾਹੀਦਾ ਹੈਗਾ।
ਪਿਛਲੇ ਕੁਝ ਦਿਨਾਂ ਤੋਂ Punjab ਦੇ ਕਈ ਇਲਾਕਿਆਂ ਦੇ ਵਿੱਚ ਇਹ ਅਫਵਾਹ ਫੈਲ ਰਹੀ ਹੈ ਕਿ ਪ੍ਰਵਾਸੀਆਂ ਨੂੰ Punjab ਦੇ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ। ਕੁਝ ਜਥੇਬੰਦੀਆਂ ਦੇ ਵੱਲੋਂ ਵੀ ਪ੍ਰਵਾਸੀਆਂ ਦੇ ਅਧਿਕਾਰ ਸੀਮਿਤ ਕਰਨ ਦੀਆਂ ਮੰਗਾਂ ਚੁੱਕੀਆਂ ਜਾ ਰਹੀਆਂ ਸੀ। ਇਸੇ ਦਰਮਿਆਨ ਖੰਨਾ ਦੀ ਐਸਐਸਪੀ ਡਾਕਟਰ ਜੋਤੀ ਯਾਦਵ ਦਾ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਬਿਆਨ ਆਇਆ ਹੈ ਤੇ ਕਿਹਾ ਕਿ ਸਾਰਿਆਂ ਨੂੰ ਸੰਵਿਧਾਨ ਦੇ ਹੱਕ ਦਿੱਤੇ ਗਏ ਨੇ।
ਮਕਾਨ ਮਾਲਿਕ ਹੁੰਦਾ ਹੈ, ਉਹਦੀ ਇੱਕ ਲੀਗਲ ਰਿਸਪੌਂਸਿਬਿਲਿਟੀ ਹੁੰਦੀ ਹੈ ਤੇ ਪੁਲਿਸ ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ। ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ, ਕੋਈ ਵੀ ਟੈਨੈਂਟ ਹੋ ਗਿਆ, ਉਹਦੀ ਜ਼ਰੂਰੀ ਹੈਗੀ, ਕੰਪਲਸਰੀ ਪਾਰਟ ਹੁੰਦਾ ਹੈਗਾ ਤੇ ਉਹਦੀ ਇੱਕ ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਦੂਜੀ ਚੀਜ਼ ਹੈਗੀ ਜੋ ਤੁਸੀਂ ਕਹਿ ਰਹੇ ਹੋ, ਦੇਖੀਏ, ਇੰਡੀਆ ਪੂਰਾ ਕਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ ਹੈ, ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ 19 ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇੱਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਖੰਨਾ ਦੇ ਵਿੱਚ ਨਹੀਂ ਹੈ, ਨਾ ਹੀ ਹੋਣਾ ਚਾਹੀਦਾ ਹੈਗਾ। ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਆਪਣੇ ਰਿਸਪੌਂਸਿਬਿਲਿਟੀ ਬਾਰੇ ਮਤਲਬ ਅਵੇਅਰ ਵੀ ਕਰਨਾ ਚਾਹੁੰਦੀ ਹੂੰ ਕਿ ਉਹ ਸਾਨੂੰ ਦੱਸਣ, ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀਏ, ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ, ਕੁਝ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭੱਜੇ, ਤਾਂ ਉਹਦੇ ਉੱਪਰ ਫਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ ਹੈਗਾ।
Thank you.
India ਪੂਰਾ ਕਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ ਹੈ, ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ 19 ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇੱਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਖੰਨਾ ਦੇ ਵਿੱਚ ਨਹੀਂ ਹੈ, ਨਾ ਹੀ ਹੋਣਾ ਚਾਹੀਦਾ ਹੈਗਾ।
ਪਿਛਲੇ ਕੁਝ ਦਿਨਾਂ ਤੋਂ Punjab ਦੇ ਕਈ ਇਲਾਕਿਆਂ ਦੇ ਵਿੱਚ ਇਹ ਅਫਵਾਹ ਫੈਲ ਰਹੀ ਹੈ ਕਿ ਪ੍ਰਵਾਸੀਆਂ ਨੂੰ Punjab ਦੇ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ। ਕੁਝ ਜਥੇਬੰਦੀਆਂ ਦੇ ਵੱਲੋਂ ਵੀ ਪ੍ਰਵਾਸੀਆਂ ਦੇ ਅਧਿਕਾਰ ਸੀਮਿਤ ਕਰਨ ਦੀਆਂ ਮੰਗਾਂ ਚੁੱਕੀਆਂ ਜਾ ਰਹੀਆਂ ਸੀ। ਇਸੇ ਦਰਮਿਆਨ ਖੰਨਾ ਦੀ ਐਸਐਸਪੀ ਡਾਕਟਰ ਜੋਤੀ ਯਾਦਵ ਦਾ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਬਿਆਨ ਆਇਆ ਹੈ ਤੇ ਕਿਹਾ ਕਿ ਸਾਰਿਆਂ ਨੂੰ ਸੰਵਿਧਾਨ ਦੇ ਹੱਕ ਦਿੱਤੇ ਗਏ ਨੇ।
ਮਕਾਨ ਮਾਲਿਕ ਹੁੰਦਾ ਹੈ, ਉਹਦੀ ਇੱਕ ਲੀਗਲ ਰਿਸਪੌਂਸਿਬਿਲਿਟੀ ਹੁੰਦੀ ਹੈ ਤੇ ਪੁਲਿਸ ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ। ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ, ਕੋਈ ਵੀ ਟੈਨੈਂਟ ਹੋ ਗਿਆ, ਉਹਦੀ ਜ਼ਰੂਰੀ ਹੈਗੀ, ਕੰਪਲਸਰੀ ਪਾਰਟ ਹੁੰਦਾ ਹੈਗਾ ਤੇ ਉਹਦੀ ਇੱਕ ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ, ਮਤਲਬ ਸਾਨੂੰ ਇਤਲਾ ਦਿੱਤੀ ਜਾਏ, ਪੁਲਿਸ ਵੈਰੀਫਿਕੇਸ਼ਨ ਕਰੇਗੀ। ਤੇ ਦੂਜੀ ਚੀਜ਼ ਹੈਗੀ ਜੋ ਤੁਸੀਂ ਕਹਿ ਰਹੇ ਹੋ, ਦੇਖੀਏ, ਇੰਡੀਆ ਪੂਰਾ ਕਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਾਮੈਂਟਲ ਰਾਈਟ ਹੈ, ਕਿਤੇ ਵੀ ਜਾ ਕੇ ਆਪਣੇ ਰਾਈਟ ਟੂ ਪ੍ਰੋਫੈਸ਼ਨ ਹੁੰਦਾ ਹੈਗਾ ਆਰਟੀਕਲ 19 ਦੇ ਅੰਦਰ, ਉਹਨੂੰ ਕਰ ਸਕਦਾ ਹੈਗਾ। ਤੇ ਕੋਈ ਇੱਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਖੰਨਾ ਦੇ ਵਿੱਚ ਨਹੀਂ ਹੈ, ਨਾ ਹੀ ਹੋਣਾ ਚਾਹੀਦਾ ਹੈਗਾ। ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਆਪਣੇ ਰਿਸਪੌਂਸਿਬਿਲਿਟੀ ਬਾਰੇ ਮਤਲਬ ਅਵੇਅਰ ਵੀ ਕਰਨਾ ਚਾਹੁੰਦੀ ਹੂੰ ਕਿ ਉਹ ਸਾਨੂੰ ਦੱਸਣ, ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀਏ, ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ, ਕੁਝ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭੱਜੇ, ਤਾਂ ਉਹਦੇ ਉੱਪਰ ਫਿਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ ਹੈਗਾ।
Thank you.